ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਦਿਆਲਪੁਰਾ ਵਿਖੇ ਅੱਜ ਅੱਗ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਏ। ਇੱਥੇ ਨਾੜ ਨੂੰ ਅੱਗ ਲਗਾਈ ਗਈ ਸੀ, ਜਿਹੜੀ ਦੇਖਦੇ ਹੀ ਦੇਖਦਿਆਂ ਕਿਸਾਨਾਂ ਦੇ ਖੇਤਾਂ ਤੱਕ ਪਹੁੰਚ ਗਈ। ਆਪਣੀ ਪੈਲੀ ਨੂੰ ਨਾੜ ਦੀ ਅੱਗ ਤੋਂ ਬਚਾਉਣ ਦੀ ਕੋਸ਼ਿਸ਼ ਕਰਨ ਵਾਲਾ ਇੱਕ ਕਿਸਾਨ ਅੱਗ ਦੀ ਲਪੇਟ ਵਿੱਚ ਆ ਗਿਆ ਅਤੇ ਇਲਾਜ ਲਈ ਸਿਵਲ ਹਸਪਤਾਲ ਲਿਜਾਂਦਿਆਂ ਜ਼ਿਆਦਾ ਝੁਲਸਣ ਕਾਰਨ ਉਸ ਦੀ ਮੌਤ ਹੋ ਗਈ।
ਅੱਗੋਂ ਮੰਨ ਲਓ ਜਾਣ ਡਈ ਹੈ, ਬੜੇ ਥਾਂ ਇੰਨਾ ਨੂੰ ਤਾਂ ਆਖਿਆ ਬਹੁਤ ਸਾਈਡ 'ਚ ਥੋੜ੍ਹੀ ਬਹੁਤ ਥਾਂ ਨਹੀਂ, ਇੱਕ ਥਾਂ ਲੱਗੀ ਉਹਦੇ ਕਹਾ ਨਾ ਲਾਈਏ, ਉੱਥੇ ਜਾ ਕੇ ਮੌਕਾ ਤੇ ਵੇਖੋ, ਉੱਥੇ ਕਿਤੇ ਮੀਲਾਂ ਦੇ ਰੁੱਖ ਸੜਨ ਡਏ ਆ ਸੜਕ ਦੇ ਉੱਤੇ।
ਵੀਰ ਨਾਲ ਕੀ ਗੱਲਬਾਤ ਹੋਈ?
ਵੀਰ ਉਹਨਾਂ ਨੂੰ ਇਸ ਲਪੇਟ 'ਚ ਆ ਗਿਆ ਅੱਗ 'ਚ, ਸਮਝੇ ਗੱਲ? ਤੂੜੀ ਬਣਨਾ, ਸਾਈਕਲ ਲੱਗਾ ਲਾ ਉੱਥੇ, ਤੂੜੀ ਬਣਨਾ ਸੀ ਤੇ ਉਹ ਲਪੇਟ 'ਚ ਆ ਗਿਆ ਅੱਗ 'ਚ।
ਠੀਕ ਹੈ।
ਤੇ ਉਮਰ ਛੋਟੀ ਉਮਰ ਦੀ, ਦੋ ਗੁੱਡੀਆਂ।
ਕਿੰਨੀ ਕੁ ਉਮਰ ਸੀ ਇਹਦੀ?
ਘਟਨਾ ਤੋਂ ਬਾਅਦ ਮੌਕੇ ਤੇ ਜਾਂਚ ਲਈ ਪੁੱਜੇ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਕਿ ਕਿਸਾਨ ਦੀ ਮੌਤ ਅੱਗ ਦੀ ਲਪੇਟ 'ਚ ਆਉਣ ਕਾਰਨ ਹੋਈ ਏ। ਮ੍ਰਿਤਕ ਦੇਹ ਦਾ ਅਜਨਾਲਾ ਦੇ ਸਿਵਲ ਹਸਪਤਾਲ 'ਚ ਪੋਸਟਮਾਰਟਮ ਕੀਤਾ ਗਿਆ ਅਤੇ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਏ।
ਦਿਆਲਪੁਰ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਮੁੰਡੇ ਦੀ ਤੂੜੀ ਬਣਨ ਵਾਲੀ ਸੀ। ਤੂੜੀ ਬਣਾਉਣ ਦੇ ਚੱਕਰ 'ਚ ਹੀ ਮਗਰੋਂ ਅੱਗ ਲੱਗੀ, ਨਾੜ ਬਚਾਉਂਦਾ ਬਚਾਉਂਦਾ ਆਪ ਅੱਗ ਦੀ ਲਪੇਟ 'ਚ ਆ ਗਿਆ।
ਅੱਛਾ, ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ।
ਪਤਾ ਲੱਗਾ ਮਗਰੋਂ ਕਿਹਨੇ ਅੱਗ ਲਾਈ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ ਵੀ ਮਗਰੋਂ ਕਿਹਨੇ ਲਾਈ।
ਜਾਂਚ ਕਰ ਰਹੇ ਹੋ?
ਹਾਂਜੀ।
ਕੀ ਕਾਰਵਾਈ ਕੀਤੀ ਹੁਣ ਤੱਕ?
ਕਾਰਵਾਈ ਹੁਣ ਚੱਲਣ ਰਹੀ ਹੈ ਜੇ, ਅਜੇ ਤਾਂ ਬਹੁਤ ਆ ਗਏ ਅਸੀਂ ਉੱਥੋਂ ਆਵਾਜ਼ ਸੁਣ ਕੇ।
ਪੋਸਟਮਾਰਟਮ ਕਰਾਉਣਾ? ਪੋਸਟਮਾਰਟਮ ਕਰਾਉਣਾ?
ਹਾਂਜੀ।
ਪੋਸਟਮਾਰਟਮ ਕਰਾ ਕੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਕੀਤੀ ਜਾਏਗੀ ਜੋ ਵੀ ਬਣੇਗੀ, ਜੇ ਜਿਹੜਾ ਵੀ ਬੰਦਾ ਜਿਹੋ ਜਿਹੀ ਵੀ ਕਾਰਵਾਈ ਹੋਏਗੀ ਉਹ ਹੋ ਜਾਏਗੀ।
ਠੀਕ ਹੈ।
ਹਾਂਜੀ।